ਵਾਹਿਗੁਰੂ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰੇ ਮਨ ਭਇਆ ਨਿਦਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀ ਦੇ ਰੱਖਿਅਕ, ਲੋਕ ਪਰਲੋਕ ਦੇ ਸਹਾਈ, ਦੀਨਾ ਬੰਧੂ ਭਗਤ ਵਛਲ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜਿਤਨੇ ਵੀ ਸਰੀਰ ਜੁੜ ਮਿਲ ਕਰਕੇ ਬੈਠੇ ਹੋ ਔਰ ਸਪੀਕਰ ਦੇ ਰਾਹੀਂ ਘਰਾਂ ਦੇ ਵਿੱਚ ਬੈਠੀ ਸਿੱਖ ਸੰਗਤ ਲਾਹੇ ਲੈ ਰਹੇ ਹੋ ਭਾਈ, ਆਓ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਿੱਖ ਸੰਗਤਾਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀਆਂ ਨੇ। ਕੁਝ ਸਮਾਂ ਸਿਮਰਨ ਜਾਪ ਹੁੰਦੇ ਆ ਰੋਜ਼ਾਨਾ। ਕਈ ਰੋਜ਼ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਲੜੀਵਾਰ ਇਤਿਹਾਸ ਨਾਲ ਜੁੜਨਾ ਕਰ ਰਹੇ ਹੋ। ਆਓ ਜਿਵੇਂ ਕੱਲ ਰੋਜ਼ ਜਿੱਥੇ ਵਿਚਾਰਾਂ ਛੱਡੀਆਂ ਸੀ, ਉਸੇ ਲੜੀ ਨਾਲ ਜੁੜਨਾ ਕਰਾਂਗੇ ਕੁਝ ਸਮੇਂ ਲਈ। ਸੋ ਜਿਹੜੇ ਘਰਾਂ ਦੇ ਵਿੱਚ ਤਿਆਰੇ ਕਰ ਰਹੇ ਹੋ, ਪਹੁੰਚ ਕਰਕੇ ਹਾਜ਼ਰ ਹੋਵੋ ਜੀ। ਜਿਹੜੇ ਬੈਠੇ ਹੋ, ਮਨ ਬਿਰਤੀਆਂ ਨੂੰ ਇਕਾਗਰ ਕਰਕੇ ਕੁਝ ਸਮਾਂ ਹਾਜ਼ਰੀ ਭਰਨੀ ਹੈ।
ਸੋ ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪੋ ਆਪਣੀਆਂ ਹਾਜ਼ਰੀਆਂ ਗੁਰੂ ਚਰਨਾਂ ਵਿੱਚ ਲਗਵਾਉਣਾ ਕਰੀਏ। ਜਿਤਨੇ ਸਰੀਰ ਗੁਰੂ ਦਰਬਾਰਾਂ ਵਿੱਚ ਸਜੇ ਹੋ ਔਰ ਬਾਹਰ ਜਿਨ੍ਹਾਂ ਜਿਨ੍ਹਾਂ ਦੇ ਕੰਨੀ ਆਵਾਜ਼ ਪੈਂਦੀ ਹੈ, ਸਾਰੇ ਭਾਈ ਜਿੱਥੇ ਬੈਠੇ ਹੋਵੋ, ਖੜੇ ਹੋਵੋ, ਦੋਨੋਂ ਹੱਥ ਜੋੜ ਕਰਕੇ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰ ਕੇ ਫਤਿਹ ਗਜਾਇਆ ਕਰੋ, ਤਾਂ ਫਿਰ ਸਾਰਿਆਂ ਦੀ ਆਪਣੀ ਹਾਜ਼ਰੀ ਗੁਰੂ ਚਰਨਾਂ ਵਿੱਚ ਲੱਗ ਜਾਂਦੀ ਹੈ। ਸੋ ਇੱਕੋ ਵਾਰੀ ਕਹਿਣ ਤੇ ਗੱਜ ਕੇ ਆਖਣਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਆਪ ਜੀਆਂ ਨੇ ਸਰਵਣ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਸਾਬੋ ਕੀ ਤਲਵੰਡੀ ਜੋਤ ਜਗਾਉਂਦੇ ਐ। ਭਾਈ ਡੱਲ ਸਿੰਘ ਨੂੰ ਗੁਰਸਿੱਖੀ ਦਾ ਪ੍ਰੇਮ ਦਿਖਾਇਆ, ਗੁਰੂ ਕੇ ਮਹਿਲਾਂ ਦਾ ਸਤਿਗੁਰਾਂ ਨੂੰ ਆ ਕੇ ਮਿਲਣਾ। ਮਾਤਾ ਜੀ ਆਉਂਦੇ ਐ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਾਦੀ ਪੁੱਤਰ ਖਾਲਸਾ ਜਿਹੜਾ ਮਾਤਾ ਜੀਆਂ ਨੂੰ ਸੌਂਪ ਦਿੰਦੇ ਨੇ। ਤੇ ਗੁਰੂ ਪਿਆਰ ਵਾਲਿਓ, ਬੜੀਆਂ ਬਖਸ਼ਿਸ਼ਾਂ ਇਸ ਸਥਾਨ ਦੇ ਉੱਤੇ ਸਤਿਗੁਰੂ ਜੀ ਵਰਤਾ ਰਹੇ। ਹੁਣ ਕਹਿੰਦੇ ਜਿਹੜੇ ਸਿੰਘ ਸਤਿਗੁਰਾਂ ਦੇ ਪਾਸ ਰਹਿੰਦੇ ਸੀ ਨਾ, ਭਾਈ ਮਨੀ ਸਿੰਘ ਹੋਰੀ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਕੱਲ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ, ਇਹ ਵੀ ਸਤਿਗੁਰਾਂ ਦੇ ਪਾਸ। ਸੋ ਕਈ ਸਿੰਘਾਂ ਨੇ ਰਲ ਕੇ ਕਹਿੰਦੇ ਗੁਰੂ ਸਾਹਿਬ ਜੀਆਂ ਨੂੰ ਬੇਨਤੀ ਕੀਤੀ ਕਿ ਮਹਾਰਾਜ, ਗੁਰਬਾਣੀ ਪੜ੍ਹਦੇ ਆ, ਪਰ ਕਿਉਂ ਨਾ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅਰਥ ਹੋਣ, ਤਾਂ ਜੋ ਆਮ ਜਿਹੜੀ ਸੰਗਤ ਹੈ ਉਹਨਾਂ ਨੂੰ ਵੀ ਸਮਝਾਇਆ ਜਾ ਸਕੇ, ਸਮਝ ਲੱਗੇ ਵੀ ਗੁਰੂ ਕੀ ਬਾਣੀ ਕਹਿੰਦੀ ਕੀ ਹੈ। ਤੇ ਮਹਾਰਾਜ ਜੀਆਂ ਨੇ ਆਖਣਾ ਕੀਤਾ, ਕਹਿੰਦੇ ਭਲੀ ਗੱਲ ਹੈ, ਚੰਗੀ ਗੱਲ ਹੈ, ਚਲੋ ਕਹਿੰਦੇ ਐਦਾਂ ਕਰੋ ਫਿਰ ਸਤਿਗੁਰਾਂ ਦੇ ਸਰੂਪ ਉਹਨਾਂ ਨੂੰ ਕਹਿੰਦੇ ਅਦਬ ਸਤਕਾਰ ਸਹਿਤ ਲਿਆਂਦਾ ਜਾਵੇ, ਤਿਆਰੇ ਕਰੋ। ਧੀਰਮਲ ਦੇ ਪਾਸ ਕਰਤਾਰਪੁਰ ਸਾਹਿਬ ਵਿਖੇ ਉਹ ਪੁਰਾਤਨ ਬੀੜ ਹੈ ਜੋ ਸਤਿਗੁਰਾਂ ਦੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਜਾਂ ਪੋਥੀ ਸਾਹਿਬ ਸ਼ਬਦ ਵਰਤੇ ਜਾਂਦੇ ਜਾਂ ਬੀੜ ਸਾਹਿਬ ਕਿਹਾ ਜਾਂਦਾ, ਕਿਉਂਕਿ ਗੁਰੂ ਗੁਰਤਾ ਗੱਦੀ ਮਿਲਣ ਤੋਂ ਬਾਅਦ ਗੁਰੂ ਸਾਹਿਬ ਜੀਆਂ ਦੇ ਨਾਲ ਜੁੜਦਾ ਹੈ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਉਹ ਅੱਗੇ ਇਤਿਹਾਸ ਆਪ ਜੀ ਸਰਵਣ ਕਰੋਗੇ ਗੁਰਤਾ ਗੱਦੀ ਦਾ। ਸੋ ਸਤਿਗੁਰਾਂ ਨੇ ਆਖਣਾ ਕੀਤਾ ਕਿ ਅਦਬ ਸਤਕਾਰ ਸਹਿਤ ਬੀੜ ਸਾਹਿਬ ਨੂੰ, ਪੋਥੀ ਸਾਹਿਬ ਨੂੰ ਕਹਿੰਦੇ ਲਿਆਉਣਾ ਕਰੋ। ਇੱਥੇ ਹੁਣ ਕੁਝ ਇਤਿਹਾਸਕਾਰ 5 ਸਿੰਘ ਲਿਖਦੇ ਨੇ, ਕੁਝ ਇਤਿਹਾਸਕਾਰ 25 ਸਿੰਘ ਲਿਖਦੇ ਹੈ। ਤੇ ਕਲਗੀਧਰ ਜੀਆਂ ਦੀ ਆਗਿਆ ਹੋਵੇ ਤੇ ਸਿੰਘਾਂ ਨੂੰ ਤਾਂ ਉਦਾਂ ਹੀ ਬੜਾ ਚਾਅ ਸੀ। ਆਪ ਜੀਆਂ ਨੇ ਪਿਛਲੇ ਦਿਨੀ ਸਰਵਣ ਕੀਤਾ ਹੈ ਨਾ ਕਿ ਗੁਰੂ ਸਾਹਿਬ ਜੀ ਜਿਹੜਾ ਵੀ ਹੁਕਮ ਕਰਦੇ ਸੀ ਨਾ, ਸਿੰਘਾਂ ਦੇ ਮਨ ਦੇ ਵਿੱਚ ਚਾਅ ਉਦੋਂ ਹੀ ਉੱਠ ਜਾਂਦਾ ਵੀ ਗੁਰੂ ਸਾਹਿਬ ਜੀਆਂ ਦੇ ਬਚਨਾਂ ਨੂੰ ਮੈਂ ਛੇਤੀ ਛੇਤੀ ਪੂਰੇ ਕਰਾਂ। ਜਿਵੇਂ ਗੁਰੂ ਨਾਨਕ ਸਾਹਿਬ ਜੀਆਂ ਦੇ ਵੱਲ ਬਾਬਾ ਭਾਈ ਲਹਿਣਾ ਜੀ ਕਹਿੰਦੇ ਚਿਹਰੇ ਵੱਲ ਦੇਖਦੇ ਰਹਿੰਦੇ ਸੀ ਗੁਰੂ ਸਾਹਿਬ ਜੀਆਂ ਦੇ। ਆਪ ਜੀਆਂ ਨੇ ਜਦੋਂ ਗੁਰੂ ਨਾਨਕ ਸਾਹਿਬ ਜੀਆਂ ਦਾ ਇਤਿਹਾਸ ਲੜੀਵਾਰ ਚੱਲ ਰਿਹਾ ਸੀ ਉਦੋਂ ਸਰਵਣ ਕੀਤੇ ਸੀ ਇਹ ਬਚਨ ਕਿ ਭਾਈ ਲਹਿਣਾ ਜੀ ਨੇ ਗੁਰੂ ਸਾਹਿਬ ਜੀਆਂ ਦੇ ਚਿਹਰੇ ਵੱਲ ਵੇਖਦੇ ਰਹਿਣਾ ਧਿਆਨ ਨਾਲ, ਹਰ ਟਾਈਮ, ਹਰ ਸਮੇਂ, ਹਰ ਪਲ। ਕਿਉਂ? ਕਿਉਂਕਿ ਮੇਰਾ ਬਾਬਾ ਨਾਨਕ ਮੈਨੂੰ ਕੋਈ ਗੱਲ ਆਖੇ, ਕੋਈ ਹੁਕਮ ਆਖੇ, ਇੱਕ ਪਲ ਵੀ ਕਹਿੰਦੇ ਮੈਂ ਵਿਅਰਥ ਨਾ ਗਵਾਵਾਂ, ਉਸ ਬਚਨ ਨੂੰ ਨਾਲ ਦੀ ਨਾਲ ਸੁਣ ਕੇ ਨਾਲ ਦੀ ਨਾਲ ਉਸ ਬਚਨ ਨੂੰ ਮੈਂ ਪੂਰਾ ਕਰ ਦੇਵਾਂ। ਗੱਜ ਕੇ ਆਖੋ ਸਤਨਾਮ। ਇਹ ਇੰਨੀ ਸ਼ਰਧਾ, ਇੰਨੀ ਭਾਵਨਾ ਦੇ ਨਾਲ ਕਹਿੰਦੇ ਬਚਨਾਂ ਨੂੰ ਸੁਣਿਆ ਜਾਂਦਾ ਸੀ ਉਹਨਾਂ ਸਮਿਆਂ 'ਚ। ਤੇ ਉਦਾਂ ਹੀ ਸਿੰਘ ਨੇ ਜਿਹੜੇ ਅੱਜ ਕਲਗੀਧਰ ਪਿਤਾ ਜੀਆਂ ਦੇ ਨਾਲ ਰਹਿੰਦੇ, ਕਹਿੰਦੇ ਗੁਰੂ ਸਾਹਿਬ ਜੀਆਂ ਨੇ ਜੋ ਕਹਿਣਾ ਨਾ, ਸਿੰਘਾਂ ਨੂੰ ਚਾਅ ਚੜ੍ਹ ਜਾਂਦਾ, ਭੱਜ ਕੇ ਉਸ ਕਰਮ ਨੂੰ ਕਰਦੇ ਫਿਰ। ਸੋ ਇੱਥੇ ਕਹਿੰਦੇ 25 ਸਿੰਘਾਂ ਦਾ ਜਥਾ ਤਿਆਰ ਹੁੰਦਾ ਹੈ। ਤਿਆਰੇ ਕੀਤੇ ਗਏ, ਚਾਲੇ ਪਾਏ ਗਏ। ਸੋ ਧੀਰਮਲ ਆਪ ਜੀਆਂ ਨੂੰ ਪਤਾ ਹੈ ਗੁਰੂ ਕੁਲ ਦੇ ਵਿੱਚੋਂ ਨੇ, ਪਰ ਇਹ ਬੇਮੁਖ ਹੋਏ ਹੋਏ ਆ। ਇਹਨਾਂ ਨੇ ਬਚਨ ਗੁਰੂ ਘਰ ਦੇ, ਗੁਰੂ ਸਾਹਿਬਾਨਾਂ ਦੇ ਨਹੀਂ ਮੰਨੇ, ਤਾਂ ਕਰਕੇ ਇਹ ਥੋੜਾ ਪਰੇ ਹੋ ਗਏ ਸੀ।
ਹੁਣ ਕਹਿੰਦੇ ਗੁਰੂ ਸਾਹਿਬ ਜੀਆਂ ਨੇ ਭੇਜਿਆ ਸਿੰਘਾਂ ਨੂੰ, ਪਰ ਕਹਿੰਦੇ ਇੱਥੇ ਜਦੋਂ ਆ ਕੇ ਇਹਨਾਂ ਨੇ ਬਚਨ ਆਖਿਆ, ਬੇਨਤੀ ਕੀਤੀ, ਅਰਜ਼ ਕੀਤੀ ਵੀ ਅਸੀਂ ਗੁਰੂ ਸਾਹਿਬ ਜੀਆਂ ਦਾ ਫਰਮਾਨ ਲੈ ਕੇ ਆਏ ਹਾਂ, ਤੇ ਉਹਨਾਂ ਨੇ ਬਚਨ ਇਹ ਭੇਜੇ ਨੇ ਵੀ ਇਹ ਜਿਹੜੀ ਬੀੜ ਹੈ ਇਹ ਸਾਨੂੰ ਦਿੱਤੀ ਜਾਵੇ, ਤਾਂ ਜੋ ਇਹਦੇ 'ਚ ਇੱਕ ਤਾਂ ਕਹਿੰਦੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਦੀ ਬਾਣੀ ਲਿਖਤ ਇਹਦੇ ਵਿੱਚ ਕੀਤੀ ਜਾਏਗੀ, ਗੁਰੂ ਸਾਹਿਬ ਜੀਆਂ ਨੇ ਆਖਣਾ ਕੀਤਾ। ਦੂਜਾ ਗੁਰਬਾਣੀ ਦੇ ਅਰਥ ਕਰਨੇ ਨੇ, ਤਾਂ ਕਰਕੇ ਗੁਰੂ ਸਾਹਿਬ ਜੀਆਂ ਨੇ ਇਹ ਜੋ ਬੀੜ ਹੈ, ਪੋਥੀ ਸਾਹਿਬ ਹੈ, ਇਹਨੂੰ ਮੰਗਾਉਣਾ ਕੀਤਾ ਤੇ ਸਾਨੂੰ ਦਿਓ ਤੇ ਬੜੇ ਸਤਿਕਾਰ ਸਹਿਤ ਅਸੀਂ ਲੈ ਕੇ ਜਾਣਾ ਹੈ। ਪਰ ਕਹਿੰਦੇ ਉਹਨਾਂ ਨੇ ਥੋੜੇ ਕੌੜੇ ਬਚਨ ਆਖੇ, ਕਹਿੰਦੇ ਨਹੀਂ, ਬੀੜ ਨਹੀਂ ਮਿਲੇਗੀ ਤੁਹਾਨੂੰ। ਇੱਕ ਬਚਨ ਜਿਹੜਾ ਕਹਿ ਦਿੱਤਾ ਨਾਲ, ਕਹਿੰਦੇ ਉਹ ਗੱਦੀ ਵੀ ਲੈ ਗਏ ਐ, ਗੱਦੀ ਵੀ ਸਾਂਭ ਕੇ ਬੈਠੇ ਨੇ। ਜੇ ਕਿਤੇ ਇੰਨੇ ਪੂਰੇ ਗੁਰੂ ਹੈ ਤੁਹਾਡਾ, ਜੇ ਸੱਚਾ ਗੁਰੂ ਹੈ ਕਹਿੰਦੇ, ਤੇ ਕਿਉਂ ਨਹੀਂ ਆਪੇ ਹੀ ਬਾਣੀ ਉਚਾਰ ਕੇ ਆਪੇ ਹੀ ਗ੍ਰੰਥ, ਆਪੇ ਹੀ ਪੋਥੀ ਸਾਹਿਬ, ਬੀੜ ਸਾਹਿਬ ਬਣਾ ਲੈਂਦਾ। ਇਹ ਬਚਨ ਕਹਿੰਦੇ ਉੱਥੋਂ ਜਦੋਂ ਸੁਣੇ ਨਾ ਸਿੰਘਾਂ ਨੇ, ਤੇ ਹੁਣ ਗੁਰੂ ਦੀ ਸ਼ਾਨ ਦੇ ਬਾਬਤ ਐਸੇ ਸ਼ਬਦ ਸੁਣ ਕੇ ਫਿਰ ਕਹਿੰਦੇ ਉੱਥੇ ਖੜਨ ਨੂੰ ਇਹਨਾਂ ਦਾ ਚਿੱਤ ਨਾ ਕੀਤਾ। ਫਿਰ ਕਹਿੰਦੇ ਇਹਨਾਂ ਨੇ ਉੱਥੋਂ ਚਾਲਾ ਪਾਇਆ, ਆ ਕੇ ਗੁਰੂ ਸਾਹਿਬ ਨੂੰ ਦੱਸਿਆ, ਮਹਾਰਾਜ ਆਹ ਬਚਨ ਕਹਿੰਦੇ ਸਾਨੂੰ ਸੁਣਨੇ ਪਏ ਐ, ਆਪ ਜੀਆਂ ਦੇ ਬਾਬਤ ਉਹਨਾਂ ਨੇ ਬਚਨ ਆਖੇ ਨੇ ਵੀ ਜੇ ਤੁਹਾਡਾ ਗੁਰੂ ਇੰਨਾ ਪੂਰਾ ਹੈ, ਸੱਚਾ ਹੈ, ਤੇ ਆਪਣੇ ਆਪ ਹੀ ਬਾਣੀ ਉਚਾਰ ਲੈਂਦੇ, ਆਪ ਹੀ ਬਾਣੀ ਉਚਾਰ ਕੇ ਕਹਿੰਦੇ ਆਪ ਹੀ ਬੀੜ ਤਿਆਰ ਕਰ ਲਵੋ, ਸਾਡੇ ਕੋਲੋਂ ਮੰਗਣ ਕਿਉਂ ਆਏ ਹੋ? ਮਹਾਰਾਜ ਜੀਆਂ ਨੇ ਜਦੋਂ ਇਹ ਬਚਨ ਸੁਣੇ ਨਾ, ਤੇ ਕਹਿੰਦੇ ਗੁਰੂ ਸਾਹਿਬ ਜੀਆਂ ਨੇ ਬਚਨ ਕੀਤੇ, ਕਹਿੰਦੇ ਲਓ ਫਿਰ ਕਹਿੰਦੇ ਜੇ ਇਹ ਗੱਲ ਹੈ ਖਾਲਸਾ ਜੀ, ਤੁਹਾਡੇ ਮਨ ਦੇ ਵਿੱਚ ਕਿਤੇ ਭੁਲੇਖਾ ਨਾ ਰਹਿ ਜਾਵੇ, ਮੇਰੇ ਖਾਲਸੇ ਮੇਰੇ ਸਿੱਖਾਂ ਦੇ ਮਨ ਵਿੱਚ ਕਿਤੇ ਭੁਲੇਖਾ ਨਾ ਰਹਿ ਜਾਵੇ ਵੀ ਗੁਰੂ ਗੋਬਿੰਦ ਸਿੰਘ ਜੀਆਂ ਨੇ ਆਪਣੇ ਮੁਖ ਚੋਂ ਬਾਣੀ ਕਿਉਂ ਨਹੀਂ ਉਚਾਰੀ, ਕਿਤੇ ਸਾਡੇ ਬਾਬਤ ਕੋਈ ਭੁਲੇਖਾ ਨਾ ਰਹਿ ਜਾਵੇ। ਕਹਿੰਦੇ ਲਓ ਫਿਰ ਹੁਣ ਇਦਾਂ ਹੀ ਹੋਏਗਾ, ਤਿਆਰੀ ਕਰੋ। ਹੁਣ ਕਹਿੰਦੇ ਅਸੀਂ ਆਪ ਗੁਰੂ ਸਾਹਿਬ ਜੀਆਂ ਦੇ ਪੋਥੀ ਸਾਹਿਬ ਜੀਆਂ ਦੇ ਸਰੂਪ ਨੇ ਜਿਹੜੇ ਉਹ ਤਿਆਰ ਕਰਵਾਵਾਂਗੇ। ਹੁਣ ਕਹਿੰਦੇ ਤਿਆਰੇ ਹੋ ਗਏ, ਕਲਮਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਬਾਬਾ ਦੀਪ ਸਿੰਘ ਜੀਆਂ ਦੀ ਡਿਊਟੀ ਲੱਗਦੀ ਹੈ ਕਲਮਾਂ ਘੜਨ ਤੇ।
ਗੁਰੂ ਸਾਹਿਬ ਜੀਆਂ ਦੇ ਲਿਖਾਰੀ ਪਹਿਲਾਂ ਹੋਏ ਹੈ ਭਾਈ ਗੁਰਦਾਸ ਜੀ, ਸਤਿਗੁਰਾਂ ਦੇ ਵੇਲੇ, ਪੰਚਮ ਪਾਤਸ਼ਾਹ ਜੀਆਂ ਦੇ ਵੇਲੇ, ਹੁਣ ਕਹਿੰਦੇ ਦਸਵੇਂ ਪਾਤਸ਼ਾਹ ਦੇ ਵੇਲੇ ਭਾਈ ਮਨੀ ਸਿੰਘ ਜੀਆਂ ਨੂੰ ਸੇਵਾ ਮਿਲੀ ਹੈ। ਇਹਨਾਂ ਨੇ ਕਹਿੰਦੇ ਹੁਣ ਉਹ ਸੇਵਾ ਸੰਭਾਲੀ। ਹੁਣ ਕਹਿੰਦੇ ਬਾਬਾ ਦੀਪ ਸਿੰਘ ਜੀ ਕਲਮਾਂ ਘੜਦੇ ਐ ਤੇ ਭਾਈ ਮਨੀ ਸਿੰਘ ਜੀ ਲਿਖਣਾ ਕਰਦੇ ਨੇ, ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਕਹਿੰਦੇ ਆਪਣੇ ਮੁਖ ਦੇ ਉੱਤੋਂ ਬਾਣੀ ਉਚਾਰਦੇ ਐ। ਤੇ ਹੁਣ ਇੱਕ ਪਰਦਾ ਕਹਿੰਦੇ ਉੱਥੇ ਲਾ ਲਿਆ ਗਿਆ, ਆਸਣ ਲੱਗੇ, ਪਤਲਾ ਜਿਹਾ ਪਰਦਾ ਕੱਪੜਾ ਇੱਕ ਲਾਇਆ ਗਿਆ। ਗੁਰੂ ਸਾਹਿਬ ਜੀ ਇੱਕ ਪਾਸੇ ਬੈਠੇ ਨੇ, ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਇੱਕ ਪਾਸੇ ਨੇ। ਗੁਰੂ ਸਾਹਿਬ ਜੀ ਬਾਣੀ ਉਚਾਰਦੇ ਐ, ਇੱਕ ਪੰਕਤੀ ਉਚਾਰਦੇ ਐ, ਦੋ ਪੰਕਤੀਆਂ ਉਚਾਰਦੇ ਨੇ ਤੇ ਭਾਈ ਮਨੀ ਸਿੰਘ ਜੀ ਲਿਖਣਾ ਕਰਦੇ ਨੇ। ਵਿੱਚ ਦੀ ਕਹਿੰਦੇ ਗੁਰੂ ਸਾਹਿਬ ਜੀ ਨੂੰ ਇਦਾਂ ਵਿਖਾਉਂਦੇ ਵੀ ਰਹਿੰਦੇ ਨੇ। ਤੇ ਗੁਰੂ ਸਾਹਿਬ ਜੀ ਦੇਖੋ ਬ੍ਰਹਮ ਦ੍ਰਿਸ਼ਟੀ ਨਾਲ ਹੀ ਕਹਿੰਦੇ ਪਰਦੇ ਦੇ ਓਹਲਿਓਂ ਹੀ ਵੇਖ ਕੇ ਕਹਿ ਦਿੰਦੇ ਨੇ ਵੀ ਠੀਕ ਹੈ, ਇਹਦੀਆਂ ਮਾਤਰਾਵਾਂ ਦਗਾ ਮਾਤਰ ਨੇ ਜੋ ਇਹ ਠੀਕ ਨਹੀਂ। ਤੇ ਦੇਖੋ ਬ੍ਰਹਮ ਗਿਆਨੀ ਸੀ ਉਹ ਸਿੰਘ ਵੀ, ਭਾਈ ਮਨੀ ਸਿੰਘ ਜੀ ਹੋਰਾਂ ਵਰਗੇ, ਬਾਬਾ ਦੀਪ ਸਿੰਘ ਜੀ ਹੋਰਾਂ ਵਰਗੇ। ਕਿੰਨੀਆਂ ਬਰਕਤਾਂ ਸੀ ਪਿਆਰਿਓ, ਕਿੱਡੀ ਵੱਡੀ ਸੇਵਾ ਮਹਾਰਾਜ ਜੀਆਂ ਨੇ ਲਾਈ ਹੈ। ਤੇ ਕਿੰਨੇ ਭਾਗਾਂ ਵਾਲੇ ਹੋਣਗੇ ਜਿਹੜੇ ਗੁਰੂ ਸਾਹਿਬ ਜੀਆਂ ਦੇ ਅੰਗ ਸੰਗ ਵੀ ਰਹਿੰਦੇ ਸੀ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੰਗਤ ਕਰਦੇ ਸੀ, ਤੇ ਸਤਿਗੁਰੂ ਜੀ ਐਦਾਂ ਕੋਲ ਬਿਠਾ ਕੇ ਉਹਨਾਂ ਨੂੰ ਸੇਵਾ ਕਰਵਾ ਰਹੇ ਆ ਉਹਨਾਂ ਤੋਂ। ਤੇ ਹੁਣ ਕਹਿੰਦੇ ਸਾਰੀ ਬਾਣੀ ਜਦੋਂ ਹੋਈ ਹੈ ਨਾ, ਤੇ ਵਿੱਚੋਂ ਭਗਤਾਂ ਦੀ ਬਾਣੀ ਜਦੋਂ ਆਈ ਨਾ, ਸ਼੍ਰੀ ਸੈਣ ਜੀਆਂ ਦੀ ਬਾਣੀ ਆ ਗਈ, ਭਗਤ ਸੈਣ ਜੀ। ਕਹਿੰਦੇ ਜਦੋਂ ਭਗਤਾਂ ਦੀ ਬਾਣੀ ਆਈ, ਮਹਾਰਾਜ ਜੀਆਂ ਨੇ ਜਿਵੇਂ ਹੁਣ ਹੈਡਿੰਗ ਲਿਖੀ ਹੁੰਦੀ ਹੈ, ਗੁਰੂ ਸਾਹਿਬ ਜੀਆਂ ਨੇ ਉਦੋਂ ਹੀ ਉਚਾਰਨ ਕੀਤੀ। ਤੇ ਜਦੋਂ ਕਹਿੰਦੇ ਨਾਂ ਲਿਆ ਗਿਆ ਨਾ ਭਗਤ ਸਾਹਿਬ ਦਾ, ਕਹਿੰਦੇ ਭਾਈ ਮਨੀ ਸਿੰਘ ਜੀਆਂ ਨੇ ਕਲਮ ਰੋਕ ਦਿੱਤੀ। ਕਲਮ ਰੋਕੀ ਹੋਈ, ਮਹਾਰਾਜ ਕਹਿੰਦੇ ਕੀ ਹੋਇਆ, ਲਿਖਦੇ ਕਿਉਂ ਨਹੀਂ? ਭਾਈ ਮਨੀ ਸਿੰਘ ਜੀਆਂ ਨੇ ਆਖਿਆ, ਕਹਿੰਦੇ ਮਹਾਰਾਜ ਤੁਸੀਂ ਤਾਂ ਕਹਿੰਦੇ ਸੀ ਗੁਰੂ ਸਾਹਿਬਾਂ ਦੀ ਬਾਣੀ ਲਿਖਣੀ ਹੈ, ਫਿਰ ਇਹ ਭਗਤਾਂ ਦੀ ਬਾਣੀ। ਮਹਾਰਾਜ ਕਹਿੰਦੇ ਆਹ ਪਰਦਾ ਚੁੱਕ ਕੇ ਵੇਖੋ ਜਰਾ, ਆ ਜਿਹੜਾ ਪਰਦਾ ਹੈ ਨਾ, ਕਹਿੰਦੇ ਚੁੱਕ ਕੇ ਵੇਖੋ। ਤੇ ਕਹਿੰਦੇ ਭਾਈ ਮਨੀ ਸਿੰਘ ਦੀਆਂ ਜਦੋਂ ਉਹਨਾਂ ਨੇ ਜਦੋਂ ਪਰਦਾ ਚੁੱਕਿਆ ਨਾ, ਚੁੱਕ ਕੇ ਵੇਖਿਆ ਥੋੜਾ ਜਿਹਾ, ਤਾਂ ਜਿੰਨੇ ਭਗਤ ਸਹਿਬਾਨਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਦਰਜ ਹੈ, 15 ਭਗਤ, ਕਹਿੰਦੇ ਜਦੋਂ ਉਹ ਪਰਦਾ ਚੁੱਕ ਕੇ ਵੇਖਿਆ ਗਿਆ ਭਾਈ ਮਨੀ ਸਿੰਘ ਜੀਆਂ ਵੱਲੋਂ, 15 ਦੇ 15 ਭਗਤ ਕਹਿੰਦੇ ਗੁਰੂ ਸਾਹਿਬ ਜੀਆਂ ਦੇ ਲਾਗੇ ਬੈਠੇ ਆ। ਗੱਜ ਕੇ ਆਖੋ ਸਤਨਾਮ। ਮਹਾਰਾਜ ਕਹਿੰਦੇ ਅਸੀਂ ਨਹੀਂ ਲਿਖਵਾ ਰਹੇ, ਜਿਨ੍ਹਾਂ ਦੀ ਬਾਣੀ ਹੈ ਉਹ ਆਪ ਲਿਖਵਾ ਰਹੇ ਨੇ, ਹਾਜ਼ਰ ਨਾਜ਼ਰ ਨੇ। ਤੇ ਫਿਰ ਭਾਈ ਮਨੀ ਸਿੰਘ ਜੀਆਂ ਨੇ ਹੱਥ ਜੋੜੇ, ਨਮਸਕਾਰਾਂ ਕਰਕੇ ਕਹਿੰਦੇ ਦੁਬਾਰਾ ਫਿਰ ਗੁਰਬਾਣੀ ਲਿਖਣੀ ਸ਼ੁਰੂ ਕਰ ਦਿੱਤੀ। ਹੁਣ ਗੁਰੂ ਸਾਹਿਬ ਜੀਆਂ ਨੇ ਗੁਰਬਾਣੀ ਲਿਖਾਉਣਾ ਕੀਤੀ ਤੇ ਉਹ ਜਿਹੜੀਆਂ ਕਲਮਾਂ ਬਾਬਾ ਦੀਪ ਸਿੰਘ ਜੀ ਘੜ ਰਹੇ ਸੀ ਨਾ, ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਇੱਕ ਕਲਮ ਜਿਹੜੀ ਘਸ ਜਾਂਦੀ ਸੀ ਉਹਨੂੰ ਦੁਬਾਰਾ ਨਹੀਂ ਸੀ ਘੜਿਆ ਜਾਂਦਾ। ਉਹ ਜਿਹੜਾ ਪਾਵਨ ਸਰੋਵਰ ਅੱਜ ਤੁਸੀਂ ਦਰਸ਼ਨ ਕਰਦੇ ਹੋ ਗੁਰਦੁਆਰਾ ਲਿਖਣਸਰ ਸਾਹਿਬ ਦੇ ਨਾਲ, ਉਸ ਸਰੋਵਰ ਦੇ ਵਿੱਚ ਕਹਿੰਦੇ ਉਹਨਾਂ ਕਲਮਾਂ ਨੂੰ ਜਲ ਪ੍ਰਵਾਹ ਕਰ ਦਿੱਤਾ ਜਾਂਦਾ ਸੀ। ਸੋ ਅੱਜ ਵੀ ਉਸ ਸਰੋਵਰ ਦੇ ਵਿੱਚ ਸਿੱਖ ਸੰਗਤਾਂ ਜਾ ਕੇ ਉਹਦੇ ਦਰਸ਼ਨ ਮੇਲੇ ਕਰਦੀਆਂ ਨੇ। ਗੁਰਦੁਆਰਾ ਲਿਖਣਸਰ ਸਾਹਿਬ ਉੱਥੇ 35 ਲਿਖੀ ਜਾਂਦੀ ਹੈ। ਉੱਥੇ ਜੋ ਵੀ ਇਮਾਨਤ ਹੈ ਸੰਗਤਾਂ ਵਿੱਚ, ਸ਼ਰਧਾ ਹੈ ਸੰਗਤਾਂ ਦੀ ਵੀ, ਜਿਹੜਾ ਵੀ ਉੱਥੇ 35 ਲਿਖਦਾ ਹੈ ਉਹਨੂੰ ਵਿਦਿਆ ਹੈ ਜਿਹੜੀ ਪੜ੍ਹਾਈ ਹੈ ਉਹਦੇ ਵਿੱਚ ਉਹ ਨਿਪੁੰਨ ਹੁੰਦਾ ਹੈ। ਸੋ ਇਹ ਇਤਿਹਾਸ ਹੈ ਗੁਰਦੁਆਰਾ ਲਿਖਣਸਰ ਸਾਹਿਬ ਦਾ। ਸੋ ਇੱਥੇ ਗੁਰੂ ਸਾਹਿਬ ਜੀਆਂ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੀ ਬਾਣੀ ਨੂੰ ਅੰਕਿਤ ਕੀਤਾ। ਪਹਿਲਾਂ 5 ਗੁਰੂ ਸਾਹਿਬਾਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀਆਂ 'ਚ ਸੀ, ਹੁਣ 6 ਗੁਰੂ ਸਾਹਿਬਾਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀਆਂ ਵਿੱਚ ਦਰਜ ਕਰਵਾਈ ਗਈ। ਹੁਣ ਕਹਿੰਦੇ ਜਦੋਂ ਇਹ ਸਾਰੀ ਕਥਾ ਵੀ ਹੋ ਰਹੀ ਸੀ, ਅਰਥ ਵੀ ਹੋ ਰਹੇ ਸੀ, ਤੇ ਕਹਿੰਦੇ 40 ਦਿਨ ਤੇ 40 ਰਾਤਾਂ 9 ਮਹੀਨਿਆਂ ਦੇ ਵਿੱਚ ਲਿਖਾਵਟ ਪੂਰੀ ਹੋਈ ਸੀ। 9 9.5 ਮਹੀਨੇ ਇਤਿਹਾਸਕਾਰ ਲਿਖਦੇ ਆ। ਫਿਰ ਜਦੋਂ ਅਰਥ ਹੋਏ 40 ਦਿਨ ਤੇ 40 ਰਾਤਾਂ ਲਗਾਤਾਰ, ਉਦੋਂ ਕਹਿੰਦੇ ਗੁਰੂ ਸਾਹਿਬ ਜੀਆਂ ਨੇ ਕਥਾ ਕੀਤੀ। ਫਿਰ ਤੇ ਕਥਾ ਸੁਣਦਿਆਂ ਸੁਣਦਿਆਂ ਨਾ ਜਿੰਨੇ ਸਿੰਘ ਉੱਥੇ ਬੈਠੇ ਸੀ, ਬਾਬਾ ਦੀਪ ਸਿੰਘ ਜੀ ਵੀ, ਸੁਣਿਓ, ਬਾਬਾ ਦੀਪ ਸਿੰਘ ਜੀ ਤੇ ਕੁਝ ਹੋਰ ਸਿੰਘ ਕਹਿੰਦੇ ਗੁਰੂ ਸਾਹਿਬ ਜੀਆਂ ਤੋਂ ਕਥਾ ਸੁਣਦਿਆਂ ਸੁਣਦਿਆਂ ਨਾ ਮਦੇਹ ਮੁਕਤ ਹੋ ਜਾਂਦੇ ਸੀ, ਸੁਰਤੀਆਂ ਜੁੜ ਜਾਂਦੀਆਂ ਸੀ। ਤੇ ਜਦੋਂ ਕਥਾ ਸੰਪੂਰਨ ਹੋਈ ਨਾ, ਕਹਿੰਦੇ ਬਾਬਾ ਦੀਪ ਸਿੰਘ ਜੀ ਇਹਨਾਂ ਦੀ ਜਿਹੜੀ ਰੂਹ ਹੈ ਇਹ ਕਹਿੰਦੇ ਪੰਜ ਭੌਤਿਕ ਸਰੀਰ ਨੂੰ ਇਸੇ ਤਰ੍ਹਾਂ ਚੌਂਕੜਾ ਵੱਜਿਆ ਛੱਡ ਕੇ ਨਾ ਕਹਿੰਦੇ ਸੱਚਖੰਡ ਨੂੰ ਲੱਗੇ ਸੀ ਜਾਣ। ਗੁਰੂ ਸਾਹਿਬ ਜੀਆਂ ਨੇ ਨੇਤਰ ਖੋਲ ਕੇ ਵੇਖਿਆ ਨਾ ਜਦੋਂ, ਕਹਿੰਦੇ ਬਾਂਹ ਤੋਂ ਫੜ ਲਿਆ ਮਹਾਰਾਜ ਜੀਆਂ ਨੇ ਬਾਬਾ ਦੀਪ ਸਿੰਘ ਜੀਆਂ ਨੂੰ। ਕਹਿੰਦੇ ਕਿੱਧਰ ਚੱਲੇ ਮਹਾਰਾਜ, ਹੁਣ ਪਿੱਛੇ ਕੁਛ ਰਿਹਾ ਹੀ ਨਹੀਂ। ਦੇਖੋ ਹਰ ਰੋਜ਼ ਆ ਕੇ ਮੱਥਾ ਟੇਕਦੇ ਆ ਗੁਰੂ ਸਾਹਿਬ ਨੂੰ, ਤਾਂ ਹੀ ਤਾਂ ਕਿ ਭਾਈ ਜਿੱਥੇ ਰੁਮਾਲੇ ਚੜਾਉਣੇ ਆ, ਜਿੱਥੇ ਮੱਥੇ ਟੇਕਦੇ ਆ, ਉੱਥੇ ਰੁਮਾਲਾ ਚੱਕ ਕੇ ਵੀ ਦੇਖਿਆ ਕਰੀਏ, ਪੜ੍ਹਿਆ ਕਰੀਏ। ਗੁਰਬਾਣੀ ਨੂੰ ਸਮਝ ਸਮਝ ਕੇ ਇੱਕ ਇੱਕ ਪੰਕਤੀ, ਇੱਕ ਇੱਕ ਸ਼ਬਦ ਉਹਨੂੰ ਸਮਝ ਸਮਝ ਕੇ ਪੜ੍ਹ ਪੜ੍ਹ ਕੇ ਦੇਖੋ, ਫਿਰ ਕੀ ਆਨੰਦ ਬਣਦਾ ਹੈ। ਸੋ ਇੱਥੇ ਕਹਿੰਦੇ ਬਾਬਾ ਦੀਪ ਸਿੰਘ ਜੀ ਚੱਲੇ ਸੱਚਖੰਡ ਨੂੰ, ਮਹਾਰਾਜ ਨੇ ਬਾਂਹ ਤੋਂ ਫੜ ਲਿਆ। ਕਹਿੰਦੇ ਕਿੱਧਰ ਨੂੰ ਚੱਲੇ ਹੋ ਮਹਾਰਾਜ, ਪਿੱਛੇ ਕੁਝ ਰਿਹਾ ਹੀ ਨਹੀਂ। ਅਰਥ ਸੁਣ ਲਏ ਐ, ਗੁਰਬਾਣੀ ਦਾ ਸਾਰ ਪਤਾ ਲੱਗ ਗਿਆ, ਆਪ ਜੀਆਂ ਦੀ ਕਿਰਪਾ ਸਦਕਾ ਕਹਿੰਦੇ ਹੁਣ ਜੀਣ ਦਾ ਜੀ ਹੀ ਨਹੀਂ ਕਰਦਾ, ਇਹ ਜੀ ਕਰਦਾ ਵੀ ਮੈਂ ਸੱਚਖੰਡ ਦੇ ਵਿੱਚ ਜਾਵਾਂ। ਜਿਹੜੇ ਅਕਾਲ ਪੁਰਖ ਦੀ ਉਸਤਤ ਕਹਿੰਦੇ ਆਪ ਜੀਆਂ ਨੇ ਸੁਣਾਈ ਹੈ, ਉਹਨਾਂ ਦੇ ਚਰਨਾਂ ਵਿੱਚ ਜਾ ਕੇ ਕਹਿੰਦੇ ਬਹਿਣ ਦਾ ਜੀ ਕਰਦਾ ਹੈ। ਮਹਾਰਾਜ ਜੀ ਕਹਿੰਦੇ ਨਹੀਂ, ਹਲੇ ਸਮਾਂ ਨਹੀਂ ਦੀਪ ਸਿੰਘ, ਹਲੇ ਬੜੀ ਵੱਡੀ ਸੇਵਾ ਤੁਹਾਡੇ ਤੋਂ ਲੈਣੀ ਹੈ। ਗੱਜ ਕੇ ਆਖੋ ਸਤਨਾਮ। ਹਲੇ ਕਹਿੰਦੇ ਬੜੀ ਵੱਡੀ ਸੇਵਾ ਤੁਹਾਡੀ ਬਾਕੀ ਹੈ, ਉਹ ਕਰਕੇ ਜਾਣੀ ਹੈ ਤੁਸਾਂ। ਆਉਣ ਵਾਲਾ ਸਮਾਂ ਮਹਾਰਾਜ ਨੇ ਵੇਖ ਲਿਆ ਸੀ ਵੀ ਕਿੱਡੀ ਵੱਡੀ ਸੇਵਾ ਇਹਨਾਂ ਤੋਂ ਲੈਣੀ ਹੈ। ਸੋ ਸਾਧ ਸੰਗਤ ਜੀ, ਇੱਥੇ ਕਹਿੰਦੇ ਅਨੇਕਾਂ ਸਿੰਘ ਏਦਾਂ ਹੀ ਫਿਰ ਗੁਰੂ ਸਾਹਿਬ ਜੀਆਂ ਨੇ ਰੋਕਿਆ ਵੀ ਤੁਹਾਡੇ ਤੋਂ ਹਲੇ ਬੜੀ ਸੇਵਾ ਲੈਣੀ ਹੈ। ਹੋਰ ਵੀ ਸਿੰਘ ਸੀ ਜਿਹੜੇ ਮਦੇ ਮੁਕਤ ਹੋ ਗਏ ਤੇ ਸੱਚਖੰਡ ਦੇ ਤਿਆਰੇ ਕਰ ਲਏ ਸੀ, ਪਰ ਗੁਰੂ ਸਾਹਿਬ ਜੀਆਂ ਨੇ ਕਹਿੰਦੇ ਵਰਜਿਆ ਕਿ ਹਲੇ ਤੁਸੀਂ ਸੱਚਖੰਡ ਨੂੰ ਨਹੀਂ ਜਾਣਾ। ਸੋ ਇਸ ਤਰੀਕੇ ਦੇ ਨਾਲ ਫਿਰ ਪਿਆਰਿਓ ਗੁਰੂ ਸਾਹਿਬ ਜੀਆਂ ਨੇ ਨਾਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਗੁਰਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਜੀਆਂ ਵਿੱਚ ਬੀੜ ਸਾਹਿਬ ਦੇ ਵਿੱਚ, ਪੋਥੀ ਸਾਹਿਬ ਦੇ ਵਿੱਚ ਅੰਕਿਤ ਕੀਤਾ ਤੇ ਗੁਰੂ ਸਾਹਿਬ ਜੀਆਂ ਦੀ ਸੰਪੂਰਨਤਾ ਕਰਵਾਈ। ਵੈਸੇ ਤਾਂ ਗੁਰੂ ਹਮੇਸ਼ਾ ਹੀ ਪੂਰਾ ਹੈ, ਕਦੇ ਅਧੂਰਾ ਨਹੀਂ ਹੋ ਸਕਦਾ, ਪਰ ਚਲੋ ਇੱਕ ਆਕਾਰ ਦੇ ਰੂਪ ਵਿੱਚ, ਗੁਰਬਾਣੀ ਦੇ ਰੂਪ ਵਿੱਚ ਸਮਝਣ ਲਈ ਆਪਾਂ ਸ਼ਬਦ ਵਰਤ ਲੈਂਦੇ ਆ ਵੀ ਜਦੋਂ ਨਾਵੇਂ ਪਾਤਸ਼ਾਹ ਜੀਆਂ ਦੀ ਬਾਣੀ ਅੰਕਿਤ ਹੁੰਦੀ ਹੈ ਫਿਰ ਸੰਪੂਰਨਤਾਈ ਦਿਵਸ ਵੀ ਮਨਾਇਆ ਜਾਂਦਾ ਹੈ। ਸੋ ਪਿਆਰਿਓ, ਸਾਡੇ ਗੁਰੂ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਅਸੀਂ ਮੱਥੇ ਟੇਕਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਸ ਤਰੀਕੇ ਦੇ ਨਾਲ ਇਹਨਾਂ ਦੀ ਸੰਪੂਰਨਤਾ ਦਸਵੇਂ ਪਾਤਸ਼ਾਹ ਜੀਆਂ ਨੇ ਆਪਣੀ ਬ੍ਰਹਮ ਸ਼ਕਤੀ ਦੇ ਨਾਲ ਆਪਣੀ ਰਸਨਾ ਦੇ ਉੱਤੋਂ ਉਚਾਰ ਕਰਕੇ ਗੁਰੂ ਸਾਹਿਬ ਜੀਆਂ ਨੇ ਕਰਵਾਈ, ਸੇਵਾ ਸਿੰਘਾਂ ਨੇ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਅਨੇਕਾਂ ਨੇ ਆ ਕੇ ਕਹਿੰਦੇ ਹੁਣ ਗੁਰੂ ਸਾਹਿਬ ਜੀਆਂ ਤੋਂ ਬਖਸ਼ਿਸ਼ਾਂ ਲਈਆਂ, ਉਸੇ ਤਰੀਕੇ ਦੇ ਨਾਲ ਦੀਵਾਨ ਲੱਗਦੇ ਐ।
ਤੇ ਉਸੇ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਸੰਗਤਾਂ ਨੂੰ ਤਾਰਨਾ ਕਰਦੇ ਨੇ। ਇੱਥੇ ਅਨੇਕਾਂ ਨੇ ਆ ਕੇ ਕਹਿੰਦੇ ਬਖਸ਼ਿਸ਼ਾਂ ਸਤਿਗੁਰਾਂ ਪਾਸੋਂ ਲਈਆਂ ਸੀ। ਇੱਕ ਸਿੰਘ ਗੁਰੂ ਸਾਹਿਬ ਜੀਆਂ ਦੇ ਪਾਸ ਆਇਆ ਤੇ ਗੁਰੂ ਸਾਹਿਬ ਜੀਆਂ ਨੇ ਨਾ ਉਹਨੂੰ ਆਪਣਾ ਦਸਤਾਰਾ ਦੇ ਦਿੱਤਾ ਭੇਟ ਦੇ ਵਿੱਚ। ਦਸਤਾਰਾ ਜਦੋਂ ਦਿੱਤਾ ਨਾ, ਤੇ ਗੁਰੂ ਸਾਹਿਬ ਜੀਆਂ ਨੇ ਆਖਿਆ, ਬਚਨ ਵੀ ਨਾਲ ਕੀਤੇ, ਕਹਿੰਦੇ ਲੈ, ਮੌੜ ਦਾ ਸਿੰਘ ਸੀ ਉਹ, ਕਹਿੰਦੇ ਲੈ ਦਸਤਾਰਾ ਸਾਡਾ ਲੈ ਜਾ ਤੇ ਤੈਨੂੰ ਨਾ ਕਹਿੰਦੇ ਦਲਾਂ ਦੀ ਜਿਹੜੀ ਹੈ ਉਹ ਸਰਦਾਰੀ ਮਿਲੇਗੀ, ਸਰਦਾਰ ਬਣੋਗੇ ਕਹਿੰਦੇ ਤੁਸੀਂ, ਪਾਤਸ਼ਾਹੀ ਦੇ ਦਿੱਤੀ, ਦਸਤਾਰਾ ਆਪਣਾ ਦਿੱਤਾ। ਪਰ ਉਹ ਕਹਿੰਦੇ ਸਿੰਘ ਨਾ ਸਮਝਿਆ ਨਹੀਂ, ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੂੰ ਸਮਝਿਆ ਨਹੀਂ। ਰਸਤੇ ਦੇ ਵਿੱਚ ਇੱਕ ਮਰਾਸੀ ਮਿਲਿਆ, ਕਹਿੰਦੇ ਉਹਨੂੰ ਦਸਤਾਰ ਉਹਨੇ ਦੇ ਦਿੱਤੀ, ਆਪਣੇ ਮਨੋਂ ਭਲਾ ਕੀਤਾ ਪਰ ਦਸਤਾਰ ਨਹੀਂ ਦਿੱਤੀ, ਕਹਿੰਦੇ ਬਖਸ਼ਿਸ਼ ਦੇ ਦਿੱਤੀ। ਦੁਬਾਰਾ ਆਇਆ, ਗੁਰੂ ਸਾਹਿਬ ਜੀਆਂ ਨੇ ਪੁੱਛਣਾ ਕੀਤਾ, ਕਹਿੰਦੇ ਦਸਤਾਰ ਜਿਹੜੀ ਦਿੱਤੀ ਸੀ ਤੈਨੂੰ ਕੀ ਕੀਤਾ ਉਹਦਾ? ਕਿਉਂਕਿ ਜਾਣਦੇ ਤਾਂ ਸਾਰਾ ਕੁਝ ਹੀ ਨੇ, ਜਾਨੀ ਜਾਣ ਦਿਲਾਂ ਦੀਆਂ ਜਾਣਦਾ, ਜਾਣਦੇ ਸਾਰਾ ਕੁਝ ਨੇ। ਕਹਿੰਦੇ ਬਚਨ ਕੀਤੇ, ਕਹਿੰਦੇ ਉਹ ਦਸਤਾਰੇ ਦਾ ਕੀ ਕੀਤਾ? ਮਹਾਰਾਜ ਮੈਂ ਉਹ ਕਿਸੇ ਲੋੜਵੰਦ ਨੂੰ ਦੇ ਆਇਆ। ਮਹਾਰਾਜ ਕਹਿੰਦੇ ਉਹ ਭਲਿਆ ਪੁਰਖਾ, ਸਰਦਾਰੀ ਤੈਨੂੰ ਬਖਸ਼ੀ ਸੀ, ਪਰ ਕਹਿੰਦੇ ਤੂੰ ਨਾਸ ਕਰ ਲਿਆ ਸਾਰੇ ਕਾਸੇ ਦਾ। ਮਹਾਰਾਜ ਜੀਆਂ ਨੇ ਬਚਨ ਕੀਤੇ, ਇਦਾਂ ਹੀ ਇਤਿਹਾਸ ਵਿੱਚ ਲਿਖਿਆ ਹੋਇਆ। ਫਿਰ ਕਹਿੰਦੇ ਹੱਥ ਜੋੜੇ ਚਰਨੀ ਡਿੱਗਿਆ। ਮਹਾਰਾਜ ਕਹਿੰਦੇ ਚਲੋ ਕੋਈ ਗੱਲ ਨਹੀਂ, ਜੇ ਭੁੱਲ ਦਾ ਅਹਿਸਾਸ ਹੈ ਤਾਂ ਬਖਸ਼ੀ ਵੀ ਜਾਂਦੀ ਹੈ, ਕੋਈ ਗੱਲ ਨਹੀਂ। ਕਹਿੰਦੇ ਉਹ ਪਾਤਸ਼ਾਹੀਆਂ ਸਰਦਾਰੀਆਂ ਕਾਇਮ ਰਹਿਣਗੀਆਂ। ਫਿਰ ਉਹ ਸਿੰਘ ਕਹਿੰਦੇ ਇਹਨਾਂ ਇਸ ਇਲਾਕੇ ਦਾ ਸਰਦਾਰ ਬਣਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀਆਂ ਬਖਸ਼ਿਸ਼ਾਂ ਹੁੰਦੀਆਂ ਨੇ ਭਾਈ। ਹਮੇਸ਼ਾ ਇਸ ਗੱਲ ਦਾ ਖਿਆਲ ਰੱਖੀਏ ਕਿ ਆਪਣਾ ਮਨ ਹੈ ਜੋ ਗੁਰੂ ਸਾਹਿਬ ਜੀਆਂ ਦੇ ਚਰਨਾਂ 'ਚ ਜੋੜ ਕੇ ਰੱਖਿਆ ਕਰੀਏ। ਇਸੇ ਕਾਰਨ ਕਰਕੇ ਕਹੀਦਾ ਹੁੰਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਜਦੋਂ ਵੀ ਕਿਤੇ ਕਥਾ ਵਿਚਾਰਾਂ ਹੁੰਦੀਆਂ ਨੇ, ਗੁਰੂ ਸਾਹਿਬ ਜੀਆਂ ਦਾ ਹਰ ਜਸ ਹੁੰਦਾ ਹੈ, ਗੁਰਬਾਣੀ ਦੇ ਜਾਪ ਹੁੰਦੇ ਨੇ, ਉਹਨੂੰ ਬੜੇ ਧਿਆਨ ਦੇ ਨਾਲ, ਬੜੀ ਗੌਰ ਦੇ ਨਾਲ ਸੁਣਨਾ ਕਰਿਆ ਕਰੀਏ। ਕੋਈ ਵੀ ਬਚਨ ਸਾਡੇ ਤੋਂ ਉਹਦੇ ਤੋਂ ਅਸੀਂ ਵਾਂਝੇ ਨਾ ਰਹਿ ਜਿਆ ਕਰੀਏ। ਸੋ ਲਾਹੇ ਜਿਤਨੇ ਹੋ ਸਕਣ ਓਨੇ ਲਿਆ ਕਰੋ ਭਾਈ। ਸੋ ਆਓ ਹੁਣ ਸਮਾਪਤੀ ਦਾ ਸਮਾਂ ਹੈ। ਅੱਜ ਦੀ ਹਾਜ਼ਰੀ ਭਰਦਿਆਂ ਦਾਸਰਿਆਂ ਪਾਸੋਂ ਜਾਣੇ ਅਣਜਾਣੇ ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਗੁਰੂ ਸਾਹਿਬ ਔਰ ਗੁਰੂ ਸੰਗਤ ਬਖਸ਼ਣਯੋਗ ਹੋ ਜੀ, ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ। ਅੱਗੇ ਜੋ ਕਥਾ ਆ ਰਹੀ ਹੈ, ਗੁਰੂ ਸਾਹਿਬ ਜੀਆਂ ਨੇ ਦੱਖਣ ਵੱਲ ਨੂੰ ਜਾਣਾ, ਤੇ ਰਸਤੇ ਦੇ ਵਿੱਚ ਭਾਈ ਦਿਆਲ ਦਾਸ, ਜਿਹਨੂੰ ਗੁਰੂ ਸਾਹਿਬ ਜੀਆਂ ਨੇ ਆਖਣਾ ਕੀਤਾ ਸੀ ਵੀ ਭਾਈ ਅੰਮ੍ਰਿਤ ਪਾਨ ਕਰ ਲੈ, ਅੰਮ੍ਰਿਤ ਛਕ ਲੈ, ਤੇ ਗੁਰੂ ਸਾਹਿਬ ਜੀਆਂ ਨੇ ਕਿਸ ਤਰੀਕੇ ਦੇ ਨਾਲ ਸਾਰਾ ਕੌਤਕ ਹੈ ਜਿਹੜਾ ਰਚਿਆ। ਭਾਈ ਰਾਮ ਸਿੰਘ ਜੋ ਕਿ ਉਹਨਾਂ ਦੇ ਘਰ ਗੁਰੂ ਸਾਹਿਬ ਜੀਆਂ ਨੇ ਜਾਣਾ ਰਸਤੇ ਦੇ ਵਿੱਚ ਬਠਿੰਡੇ ਦੇ ਕਿਲ੍ਹੇ ਨੂੰ, ਇਹ ਸਾਰੀਆਂ ਕਥਾਵਾਂ ਅੱਗੇ ਆ ਰਹੀਆਂ ਨੇ। ਸੋ ਆਪ ਜੀਆਂ ਨੇ ਸੁਣ ਕੇ ਜੀਵਨ ਸਫਲਾ ਬਣਾਉਣਾ ਹੈ ਜੀ। ਸੋ ਆਓ ਹੁਣ ਸਮਾਪਤੀ ਦਾ ਸਮਾਂ ਹੈ, ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ, ਉਸ ਤੋਂ ਬਾਅਦ ਸਮਾਪਤੀ ਹੈ ਜੀ। ਸਮੁੱਚੀਆਂ ਸੰਗਤਾਂ ਦਾ ਧੰਨਵਾਦ ਹੈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਜਿਨੀ ਨਾਮ ਧਿਆਇਆ, ਗਏ ਮਸਕਤ ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।